ਦੁਨੀਆ ਤੇ ਵੱਖ-ਵੱਖ ਜੰਗਾਂ ਦਾ ਵਰਣਨ ਕੀਤਾ ਜਾਂਦਾ। ਉਹ ਸਾਰੀਆਂ ਜੰਗਾਂ ਦੇ ਤਿੰਨ ਕਾਰਨ ਜ਼ਰ, ਜ਼ੋਰੂ, ਜ਼ਮੀਨ ਹੈ। ਪਰ ਦੀਨ ਦੁਨੀ ਦੇ ਵਾਲੀ ਕਲਗੀਧਰ ਪਾਤਸ਼ਾਹ, ਰਣਾਂ ਦੇ ਜੇਤੂ ਜਰਨੈਲ, ਯੁੱਗ ਪਲਟਾਊ ਯੋਧੇ, ਮਰਦ ਅਗੰਮੜੇ, ਕਹਿਣੀ ਤੇ ਕਰਨੀ ਦੇ ਪੂਰੇ ਤੇ ਸੂਰੇ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਜਾਂਬਾਜ਼ ਦਲੇਰ, ਸਮਸੇਰੇ ਬਹਾਦਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚੌਦਾਂ ਜੰਗਾਂ ਲੜੀਆਂ। ਪਰ ਚੌਦਾਂ ਜੰਗਾਂ ਦੇ ਵਿੱਚ ਕੇਵਲ ਤੇ ਕੇਵਲ ਮਨੁੱਖਤਾ ਦੀ ਆਜ਼ਾਦੀ ਦੀ ਗੱਲ ਕੀਤੀ ਗਈ ਆ। ਗਲ ਪਈਆਂ ਤੇਰਾਂ ਦੀਆਂ ਤੇਰਾਂ ਜੰਗਾਂ ਦੇ ਵਿੱਚੋਂ ਜੇਤੂ ਜਰਨੈਲ ਹੋ ਕੇ ਕੌਮ ਦੇ ਰਹਿਨੁਮਾ ਸਾਬਤ ਹੁੰਦੇ ਆ। ਗੁਰੂ ਪਿਆਰਿਓ, ਵੱਖ-ਵੱਖ ਜੰਗਾਂ ਨੂੰ ਵੱਖ-ਵੱਖ ਵਿਦਵਾਨਾਂ ਨੇ ਆਪੋ ਆਪਣੇ ਤਰੀਕੇ ਨਾਲ ਲਿਖਿਆ, ਪਰ ਦੁਨੀਆ ਦੀ ਅਸਾਵੀਂ ਜੰਗ।